ਹਾਂਜੀ ਬਾਈ, ਅੱਜ ਜੁੜੇ ਆ ਕੁਝ ਦੱਲਿਆਂ ਬਾਰੇ ਡਿਸਕਸ਼ਨ ਕਰਨ ਵਾਸਤੇ। ਕਈ ਦੱਲੇ ਕਹਿੰਦੇ ਪੰਜਾਬ 'ਚ ਗੰਦ ਪਾਇਆ, ਭੈਣ ਚੋਦੋ ਔਕਾਤ ਹੋਣੀ ਚਾਹੀਦੀ ਹੈ, ਠੀਕ ਹੈ।
ਇਹ ਮੇਰਾ ਨੰਬਰ ਹੈਗਾ।
ऐसे एक फोन एक फोन जाता है ਗੈਨੀ ਲੰਡ ਥੱਲੇ ਓਨਲੀ।
ਹਾਂ, ਆ ਦੇਖ ਲਓ,
ਕਈ ਪੰਜਾਬੀ ਸਾਡੇ ਵਧੀਆ ਵੀ ਹੁੰਦੇ ਆ, ਕਈ ਪੰਜਾਬੀ ਵਧੀਆ ਵੀ ਆ। ਜਿਹੜੇ ਭੈਣ ਚੋਦ ਨਕਲੀ ਪੰਜਾਬੀ ਜਿਹੜੇ ਹਰਾ
ਆ ਦੇਖੋ,
ਕਮੈਂਟਾਂ ਕਰਦੇ ਫੁੱਦੂ ਜਿਹੇ ਹੈਗੇ ਭੈਣ ਦੇ ਲੋੜੇ।
ਸਿੱਧੇ ਆਓ ਭੈਣ ਚੋਦੋ, ਇੱਕ ਚ ਵੱਜੋ ਭੈਣ ਦੇ ਲੋੜੋ ਦੱਲਿਓ, ਮਾਂ ਦੀ ਫੁੱਦੀ ਤੁਹਾਡੀ ਭੈਣ ਦੀ ਲੰਡ।
ਮਾਂ ਚੋਦੀ ਹੈ ਪੰਜਾਬੀ ਦੀ, ਮਾਂ ਚੋਦੀ ਕਿਸੇ ਪੰਜਾਬੀ ਕੀ ਮਾਂ ਚੋਦੀ ਹੈ।
ਕਦੇ ਵੀ ਆ ਜਾਓ ਸਾਲਿਓ, ਪੰਜਾਬ 'ਚ ਹੀ ਖੜੇ ਆ।
ਮਿੱਤਰੋ ਮੇਰੇ
ਸਾਡੀ ਮਾਂ
ਜ਼ਿਲ੍ਹਾ ਸਰ ਅਸੀਂ ਕੋਟੀਆਂ
ਕਰਨਾ ਪੰਚਾਇਤ ਬੁਲਾਣੀ, ਪੰਚਾਇਤ ਬੁਲਾਣੀ, ਪੰਚਾਇਤ ਤੁਸੀਂ ਵੋਟ ਦੇਣੀ ਆ ਭੈਣ ਚੋਦ।
ਕਹਿੰਦੇ ਪੰਚਾਇਤ ਬੁਲਾਣੀ ਹੈ, ਸਾਡੀ ਹੈ ਪੰਚਾਇਤ, ਸਾਡੀ ਹੈ।
ਪੰਚਾਇਤ ਦਾ ਬੁੱਢਾ ਤੁਹਾਡਾ ਇੱਥੇ ਹੀ ਆ ਭੈਣ ਚੋਦੋ। ਲਿਆਓ ਪੰਚਾਇਤ ਦੇ ਰੈਲ ਮਾਜਰਾ ਜਿਹੜੇ ਤੁਸੀਂ ਭੈਣ ਚੋਦ ਜਿਹੜੇ ਵੀਡੀਓ ਬਣਾਉਂਦੇ ਆ, ਗਾਣ ਦੇ ਆਪਣੀ ਫੁੱਦੀ ਦਿਓ।
ਆ ਜ਼ਿਲ੍ਹਾ ਪੈਂਦਾ ਪ੍ਰੇਮ ਨਗਰ, ਰੋਪੜ ਦੇ ਬਾਈਪਾਸ ਦੇ ਕੋਲ ਪ੍ਰੇਮ ਨਗਰ।
ਭੈਣ ਦੀ ਲੰਨ ਸਾਲੇ ਕਮੈਂਟਾਂ 'ਚ ਲੰਨ ਲੈ ਲਿਓ ਆ ਕੇ ਜਿੱਥੇ ਮਰਜੀ।
ਹਜੇ ਦੁਰਗਾ ਪੂਜਾ ਆਂਦਾ।
ਜਿਆਦਾ ਲੰਨ ਦਾ ਭੁੱਖਾ ਨਾ ਭੈਣ ਜਦੋਂ ਬਿਹਾਰੀਆਂ ਦੇ ਲੰਨ ਫੜ ਲਿਓ ਆ ਕੇ ਚੁੰਗਦੇ ਓਦਾਂ ਵੀ ਭੈਣ ਦੀ ਲੰਨ।
ਆ ਜਾਓ ਜਦ ਮਰਜੀ ਦੱਲਿਓ।